ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ ਪਿੰਡ ਰਸੂਲਪੁਰ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਬਾਈ ਅਮਰਜੀਤ ਦੇ ਫਾਰਮ ਤੋਂ ਜਿਹੜੀ ਦੋਸਤੋ ਲੱਗੇ ਆ ਵੀਡੀਓ ਅੱਜ ਦੀ ਅਪਲੋਡ ਕਰਨ। ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਮੱਝ ਦਿਖਾਵਾਂਗੇ ਮੋਹਰਾ ਨਸਲ, ਸੂਣ ਦੇ ਦੋਸਤੋ ਬਿਲਕੁਲ ਨੇੜੇ ਆ। ਡਿਟੇਲ ਦੋਸਤੋ ਆਪਾਂ ਇਸ ਮੱਝ ਦੀ ਸਾਰੀ ਪੁੱਛ ਕੇ ਬਾਈ ਅਮਰਜੀਤ ਦੇ ਕੋਲੋਂ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਦਾ, ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ ਚੈਨਲ ਨੂੰ ਵੀ ਜੀ ਸਬਸਕ੍ਰਾਈਬ ਕਰੋ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਜਿਹੜਾ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਸਾਡਾ ਕੰਮ ਦੋਸਤੋ ਸਿਰਫ YouTube ਤੇ ਚੈਨਲ ਤੇ ਵੀਡੀਓ ਬਣਾ ਕੇ ਪਾਉਣੀ, ਨਿਰਖ ਪਰਖ ਜਿਹੜੀ ਕਰਨੀ ਹੈ, ਪਸ਼ੂ ਦੀ ਤਸੱਲੀ ਜਿਹੜੀ ਕਰਨੀ ਹੈ ਤੁਸੀਂ ਆਪ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਬਾਅਦ ਦੇ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਦੋਸਤੋ ਬਹੁਤ ਬਹੁਤ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਇੰਸਟਾਗ੍ਰਾਮ ਤੇ ਫੇਸਬੁੱਕ ਚੈਨਲ ਵਾਲੇ ਵੀਰਾਂ ਨੂੰ ਬੇਨਤੀ ਕਰਦਾ, ਇੰਸਟਾਗ੍ਰਾਮ ਤੇ ਫੇਸਬੁੱਕ ਚੈਨਲ ਨੂੰ ਵੀ ਜੀ ਫੋਲੋ ਕਰੋ, ਲਾਈਕ ਸ਼ੇਅਰ ਤੇ ਕਮੈਂਟ ਦੋਸਤੋ ਕਰਿਆ ਕਰੋ ਜ਼ਰੂਰ। ਆਓ ਕਰੀਏ ਬਾਈ ਅਮਰਜੀਤ ਨਾਲ ਗੱਲਬਾਤ, ਡਿਟੇਲ ਸਾਰੀ ਇਸ ਮੱਝ ਦੀ ਆਪਾਂ ਬਾਈ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਆ। ਐਂਡ ਤੱਕ ਦੋਸਤੋ ਵੀਡੀਓ ਜ਼ਰੂਰ ਦੇਖਿਓ ਜੀ। ਹਾਂਜੀ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ। ਸਤਿ ਸ਼੍ਰੀ ਅਕਾਲ।
ਹੋਰ ਬਾਈ ਠੀਕ ਠਾਕ?
ਵਧੀਆ ਵਧੀਆ, ਕਿਰਪਾ ਹੈ।
ਕਿੱਦਾਂ ਕੰਮ ਕਰ? ਵਧੀਆ, ਆਪਣਾ ਐਡਰੈਸ ਬੋਲ ਦਈਏ ਪਹਿਲਾਂ।
ਬਹੁਤ ਵਧੀਆ, ਬਹੁਤ ਵਧੀਆ ਜੀ। ਪਿੰਡ ਰਸੂਲਪੁਰ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂਜੀ
ਫੋਨ ਨੰਬਰ ਹੈਗਾ ਫੋਨ ਨੰਬਰ ਹੈਗਾ ਪਚਾਨਵੇਂ ਜ਼ੀਰੋ ਉੱਨੀ ਬਾਰਾਂ ਨੌ ਬਾਰਾਂ।
ਹਾਂਜੀ ਠੀਕ ਹੈ ਜੀ।
ਨਾਮ ਹੈਗਾ ਅਮਰਜੀਤ ਸਿੰਘ।
ਨਾਮ ਅਮਰਜੀਤ ਸਿੰਘ।
ਹਾਂਜੀ।
ਅੱਛਾ ਬਾਈ ਅਮਰਜੀਤ, ਜਿਹੜੀ ਅੱਜ ਆਪਾਂ ਲਿਆਂਦੀ ਆ ਇਹ ਮੱਝ, ਇੱਕ ਹਿਸਾਬ ਨਾਲ ਨਗੀਨਾ ਵਾ, ਇੱਕ ਪੂਰੀ ਬਰੀਡ ਹੈ ਨਾ,
ਨਗੀਨਾ ਭਾਈ ਹਾਂ,
ਜੰਮੀ ਪਲੀ ਵੀ ਦੋਸਤੋ ਪੂਰੀ ਹੈ, ਕੱਦ ਕਾਠ ਵੀ ਪੂਰਾ ਤੇ ਬਰੀਡ ਵੀ ਦੋਸਤੋ ਪੂਰੀ ਹੈ।
ਪੂਰੀ ਸਾਂਭੀ ਭਾਈ ਝੋਟੀ।
ਹਾਂਜੀ, ਕਿੰਨਾ ਟਾਈਮ ਇਹਦੇ ਸੂਣ ਚ ਅਜੇ ਬਾਕੀ ਪਿਆ?
ਇਹ ਪੰਜ ਸੱਤ ਦਿਨ ਲੈ ਜੂਗੀ ਭਾਈ।
ਸੂਆ ਕਿੰਨਾ ਸੂਣੀ ਅਮਰਜੀਤ?
ਦੂਜਾ ਪਿਓਰ ਦੂਜਾ।
ਦੂਜਾ ਸੂਆ ਸੂਣੀ।
ਹਾਂ,
ਪਹਿਲੇ ਸੂਏ ਕੋਈ ਰਿਕਾਰਡ ਦਾ ਪਤਾ ਕੀਤਾ?
ਤੇਰਾਂ ਕਿਲੋ ਦੁੱਧ ਦਿੱਤਾ ਇਹ ਪਹਿਲਾਂ ਨੇ।
ਪਹਿਲੇ ਸੂਏ।
ਹਾਂਜੀ।
ਠੀਕ ਹੈ ਦੋਸਤੋ, ਪਿੱਠ ਪੁੜੇ ਦੀ ਕਰੋ ਚੌੜਾਈ ਚੈੱਕ ਦੀ, ਥਣਾਂ ਦੀ ਕੁਆਲਿਟੀ ਦੋਸਤੋ ਕਰ ਲਓ ਚੈੱਕ।
ਏਡੀਆਂ ਦੀਆਂ ਝੋਟੀਆਂ ਭਾਈ ਤਿਆਰ ਕਰਨੀਆਂ ਕਿਤੇ ਜੋ
ਤੇ ਆਹ ਦੋਸਤੋ ਇਹਦਾ ਜਿਹੜਾ ਵਾ ਲੈਂਥ, ਬੋਡੀ weight ਇਹਦਾ ਕਰੋ ਚੈੱਕ। ਦੋਸਤੋ ਪੂਰੀ ਜੰਮੀ ਪਲੀ ਹੈ, ਕਿਸੇ ਵੀਰ ਨੇ ਜਿਹਨੇ ਸਾਂਭੀ ਹੈ ਪੂਰੀ ਰੀਝ ਦੇ ਨਾਲ ਸਾਂਭੀ ਹੈ। ਇਹੋ ਜਿਹੀ ਮੱਝ ਨੂੰ ਦੋਸਤੋ ਖੁਰਾਕ ਵੀ ਪੂਰੀ ਚਰਦੀ ਹੈ ਤੇ ਫੇਰ ਦੋਸਤੋ ਪਹੂ ਜਿਹੜਾ ਇਹੋ ਜਿਹਾ ਤਿਆਰ ਹੁੰਦਾ, ਬੜੀ ਔਖੀ ਚੀਜ਼ ਇਹੋ ਜਿਹੀ ਤਿਆਰ ਕਰਨੀ। ਕੱਦ ਕਾਠ ਤੇ ਦੋਸਤੋ ਵੇਟ ਕਰੋ ਚੈੱਕ ਦਾ।
ਏਡੀਆਂ ਦੀਆਂ ਤਿਆਰ ਕਰਨੀਆਂ ਭਾਈ ਕਿ ਸੌਖੀ ਗੱਲ ਥੋੜੀ ਹੈ।
ਹਾਂਜੀ ਹਾਂਜੀ ਪੂਰਾ ਦੋਸਤੋ ਹਾਥੀ ਵਰਗਾ ਕੱਦ ਹੈ ਤੇ ਆਹ ਦਾ ਜਿਹੜਾ ਪਿੱਛਾ ਪਿੱਠ ਪੁੜੇ ਦੀ ਚੌੜਾਈ ਇਹਦੀ ਕਰੋ ਚੈੱਕ।
ਕਿਆ ਭਰਾ ਭਰਾ ਪੁੱਤ
ਲਓ ਜੀ ਦੋਸਤੋ, ਘੱਟੋ ਘੱਟ ਜ਼ਿਆਦਾ ਨਹੀਂ ਕਹਿ ਸਕਦਾ ਦੋ ਫੁੱਟ ਦੀ ਪਿੱਠ ਪੁੜੇ ਦੀ ਜਿਹੜੀ ਚੌੜਾਈ ਹੈ ਤੇ ਜਿਹੜੀ ਆਰਡਰ ਕੁਆਲਿਟੀ ਹੈ ਦੋਸਤੋ ਲਾਜਵਾਬ ਤਿਆਰ ਕੀਤੀ ਆ।
ਥਾਨ ਦੀ ਵਿਰਲ ਵਿਖਾਓ ਭਾਈ, ਡੇਢ ਡੇਢ ਗਿੱਠ ਦੀ ਵਿਰਲ ਆ।
ਲਓ ਜੀ ਕਰੋ ਚੈੱਕ।
ਮੈਂ ਆਹ ਢਿੱਲਾਂ ਵੇਖੋ ਝੋਟੀ,
ਆਹ ਲਓ ਜੀ ਦੋਸਤੋ ਕਰੋ ਚੈੱਕ। ਪੱਟਾਂ ਤੋਂ ਦੋਸਤੋ ਪਿਛਲੇ ਪਾਸੇ ਨੂੰ ਹਵਾਨਾ ਨਿਕਲਿਆ ਤੇ ਅਗਲੇ ਪਾਸੇ ਦੋਸਤੋ ਹਵਾਨੇ ਦੀ ਤਿਆਰੀ ਪੂਰੀ ਕੀਤੀ ਹੈ।
ਅਰੇ ਬੜੀ ਬਹਾਨੀ ਹੈ ਝੋਟੀ ਭਾਈ,
ਟਾਈਮ ਕਿੰਨਾ ਦੱਸਿਆ ਖੜਦੀ ਅਮਰਜੀਤ?
ਪੰਜ ਸੱਤ ਦਿਨ ਲੈ ਜੂਗੀ, ਵੱਧ ਵੀ ਕਰ ਸਕਦੀ ਭਾਈ, ਰਾਜੀ ਹੈ ਝੋਟੀ, ਸਾਂਭੀ ਆ।
ਪੰਜ ਸੱਤ ਦਿਨ ਖੜ ਤੋਰੀਏ ਨੂੰ। ਲਓ ਦੋਸਤੋ ਇਹੋ ਜਿਹੇ ਜਿਹੜੇ ਨਗੀਨੇ ਹੁੰਦੇ ਆ, ਇੱਕ ਚੈਨਲ ਦਾ ਵੀ ਸ਼ਿੰਗਾਰ ਹੁੰਦੇ ਆ ਤੇ ਜਿਹੜਾ ਵੀਰ ਖਰੀਦ ਕੇ ਖੜੂਗਾ ਉਹਦੇ ਘਰ ਦਾ ਵੀ ਦੋਸਤੋ ਇਹ ਸ਼ਿੰਗਾਰ ਬਣੂਗੀ। ਫੇਸ ਕੁਆਲਿਟੀ ਦੋਸਤੋ ਚੈੱਕ ਕਰ ਲਓ। ਤੇ ਆਹ ਦੋਸਤੋ ਜਦੋਂ ਤੁਰਦੀ ਹੈ ਝੋਟੀ ਉਦੋਂ ਤੁਹਾਨੂੰ ਦਿਖਾਉਣਾ ਜੀ, ਕਰੋ ਪਿੱਠ ਪੁੜੇ ਦੀ ਚੌੜਾਈ ਚੈੱਕ ਦੋਸਤੋ।
ਓਏ
ਲਓ ਬਾਈ ਜੀ, ਕਰੋ ਚੈੱਕ। ਜਿਹੜੇ ਵੀਰ ਨੇ ਦੋਸਤੋ ਦੋ ਮੱਝਾਂ ਸਾਂਭਣੀਆਂ, ਇਹੋ ਜਿਹੀ ਕਰਮਾਂ ਵਾਲੀ ਇੱਕ ਹੀ ਸਾਂਭ ਦੋਸਤੋ, ਪੂਰਾ ਕਰ ਦਿੰਦੀ ਕੰਮ।
ਇਹ ਘਰ ਦਾ ਸ਼ਿੰਗਾਰ ਆ ਭਾਈ ਝੋਟੀ। ਚਲੋ
ਲਓ ਜੀ ਦੋਸਤੋ ਦੀ ਪਿੱਠ ਪੁੜੇ ਦੀ ਚੜਾਈ, ਡਰਦੀ ਆ ਦੋਸਤੋ ਥੋੜਾ ਜਿਹਾ ਸਾਡੇ ਤੋਂ। ਲਓ ਜੀ ਦੋਸਤੋ, ਦੂਰ ਤੋਂ ਤੁਹਾਨੂੰ ਦਿਖਾਉਣਾ ਇੱਕ ਵਾਰੀ, ਆਹ ਦੀ ਲੈਂਥ ਚੈੱਕ ਕਰੋ, ਇਹਦਾ ਬਾਡੀ ਵੇਲ ਕਰੋ ਚੈੱਕ ਜੀ।
ਇੱਕ ਵਾਰੀ ਖਿਲਾਰ ਕੇ ਵਿਖਾਓ ਝੋਟੀ ਕਿੱਦਾਂ ਦੀ।
ਸ਼ਿੰਗਾਰੀ ਆ ਦੋਸਤੋ ਵੀਰ ਨੇ ਆ ਜੀ। ਦੋਸਤੋ ਵੀਰ ਕੋ ਪੂਰਾ ਸ਼ਿੰਗਾਰ ਹੋਇਆ ਨਹੀਂ ਇਹਦਾ, ਜਿੰਨਾ ਸ਼ਿੰਗਾਰ ਕਰਨਾ ਚਾਹੀਦਾ ਹੈ ਜੇ ਫੁਲਕਾਰੀ ਪਾਉਣ ਲਈ ਬਾਕੀ ਰਹਿ ਗਈ ਇੱਥੇ ਕਰਮਾਂ ਵਾਲੀ ਤੇ।
ਇਹ ਸ਼ੌਂਕ ਇਹ ਸ਼ੌਂਕ ਦਾ ਜੀ। ਉਹ ਅਜੇ ਭਾਈ ਲਿਆਉਣੀ ਸੀ ਸਗੋਂ, ਤੁਸੀਂ ਆ ਗਏ ਛੇਤੀ ਹੁਣ।
ਠੀਕ ਹੈ ਜੀ। ਫੁਲਕਾਰੀ ਵੀਰ ਕਹਿੰਦਾ ਵੀ ਅਜੇ ਆਪਣੇ ਕੋਲ ਕਾਹਲੀ ਕਾਹਲੀ ਦੇ ਵਿੱਚ ਆਈ ਨਹੀਂ, ਕੱਲ ਸ਼ਾਮੀ ਮੱਝ ਲਿਆਂਦੀ ਹੈ ਵੀਰ ਨੇ।
ਜੇ ਇਹੋ ਜਿਹਾ ਕਿਤੇ ਨਗੀਨਾ ਵੱਜੂਗਾ ਲੈ ਆਵਾਂਗੇ ਫੇਰ।
ਠੀਕ ਹੈ ਜੀ ਦੋਸਤੋ, ਜੀ ਕਰਦਾ ਵੀ ਇਹੋ ਜਿਹੇ ਪਸ਼ੂ ਨੂੰ ਬਾਰ-ਬਾਰ ਤੁਹਾਨੂੰ ਤੋਰ ਕੇ ਦਿਖਾਵਾਂ। ਇਹਦੀ ਦੋਸਤੋ ਪਿੱਠ ਪੁੜੇ ਦੀ ਚੜਾਈ।
ਐਨੂੰ ਕਰ ਦਈਏ।
ਲਓ ਜੀ, ਆ ਕਰੋ ਚੈੱਕ ਇਹਦੀ ਫੇਸ ਕੁਆਲਿਟੀ। ਅੱਛਾ ਬਾਈ ਅਮਰਜੀਤ, ਇਹਦਾ ਘਰੇ ਘਰੇ ਇੱਕ ਗੇੜਾ ਕਢਾਈਏ ਇੱਥੇ।
ਚਾਰਾ ਬੰਨਾ ਝੋਟੀ ਦਾ ਇੱਕੋ ਜਿਹਾ ਭਾਜੀ। ਓਏ
ਲਓ ਦੋਸਤੋ, ਕਰੋ ਚੈੱਕ। ਆਉਣ ਨੂੰ ਥੋੜੀ ਜਿਹੀ ਅਮਰਜੀਤ ਤੇ ਆਉਣ ਨੂੰ ਕਰੀਏ ਥੋੜੀ।
ਆਹ ਨੂੰ ਕੱਢ ਦੇ।
ਹਾਂ, ਚੰਗੀ ਚੀਜ਼ ਤੇ ਦੋਸਤੋ ਪੈਸੇ ਇੱਕ ਵਾਰੀ ਖਰਚ ਹੋ ਜਾਂਦੇ ਆ, ਪਰ ਘਰ ਦਾ ਸ਼ਿੰਗਾਰ ਜਿਹੜਾ ਬਣ ਜਾਂਦਾ।
ਇਹ ਵਧਣੀ ਆ ਭਾਈ, ਘਟਣੀ ਥੋੜੀ ਆ।
ਲਓ ਜੀ, ਕਰੋ ਚੈੱਕ ਦੋਸਤੋ, ਇਹਦੀ ਅਡਰ ਕੁਆਲਿਟੀ ਕਰੋ ਚੈੱਕ, ਸੋਹਣੀ ਤਿਆਰ ਕੀਤੀ ਹੈ ਕਰਮ ਵਾਲੀ ਨੇ। ਅਜੇ ਟਾਈਮ ਜਿਹੜਾ ਪਿਆ ਪੰਜ ਸੱਤ ਦਿਨ ਦਾ ਪਿਆ, ਚਮੜੀ ਬਰੀਕ, ਫੇਸ ਕੁਆਲਿਟੀ ਦੋਸਤੋ ਕਰੋ ਚੈੱਕ, ਰਿੰਗ ਸਿੰਗ ਹੈ ਬਿਲਕੁਲ ਨਿੱਘਾ ਨਿੱਘਾ। ਦੋਸਤੋ ਪੂਰੀ ਰੇਲ ਗੱਡੀ ਦੇ ਇੰਜਣ ਵਰਗੀ ਹੈ। ਆਹ ਲਓ ਜੀ ਦੋਸਤੋ, ਇਹਦੀ ਲਿਸ਼ਕ ਪੁਸ਼ਕ ਕਰੋ ਚੈੱਕ। ਬਿਊਟੀ ਦੋਸਤੋ ਤੁਹਾਨੂੰ ਦਿਖਾਉਣਾ, ਆਹ ਕਰੋ ਚੈੱਕ ਇਹਦਾ ਕਰਮਾਂ ਵਾਲੀ ਦਾ ਫੇਸ ਕੁਆਲਿਟੀ। ਦੋਵੇਂ ਦੋਸਤੋ ਅੱਖਾਂ ਜਿਹੜੀਆਂ ਦੀਆਂ ਬਲੈਕ ਹੈ। ਲਓ ਜੀ ਦੋਸਤੋ, ਉਲਟ ਬਹਿਣੀ ਵਾਲੇ ਪਾਸੇ ਤੁਹਾਨੂੰ ਇਹਦਾ ਥਣਾਂ ਦੀ ਕੁਆਲਿਟੀ ਚੈੱਕ ਕਰਵਾ ਦਿੰਦਾ।
ਚਾਰੇ ਬੰਨੇ ਇੱਕੋ ਜਿਹੇ ਥਾਂ ਲੱਗੇ, ਘਰ ਘਰ ਲਾਏ ਹੁੰਦੇ ਜੀ।
ਲਓ ਜੀ ਦੋਸਤੋ,
ਪਿੱਛੋਂ ਖਾਓ ਭਾਈ।
ਲਓ ਜੀ ਦੋਸਤੋ, ਕੋਈ ਕਿਸੇ ਪਾਸਿਓਂ ਕੋਈ ਆਰਡਰ ਕੁਆਲਿਟੀ 'ਚ ਉੱਚਾ ਨੀਵਾਂ ਥਣ।
ਗਾਵਾਂ ਵਰਗੀ ਆ ਇਹਦੇ ਭਾਈ, ਗਾਵਾਂ ਵਰਗੀ ਆ।
ਲਓ ਜੀ, ਕਰੋ ਚੈੱਕ ਦੋਸਤੋ। ਸੂੰਦੇ ਸਮੇਂ ਤੱਕ ਦੋਸਤੋ ਜਿਹੜੀ ਅਡਰ ਕੁਆਲਿਟੀ ਹੈ ਬਹੁਤ ਵਧੀਆ ਤਿਆਰ ਕਰ ਲੈਣੀ। ਹਾਂਜੀ ਬਾਈ ਜੀ, ਕੀ ਰੇਟ ਇਹਦਾ, ਮੁੱਲ ਇਹਦਾ?
ਵਧੀਆ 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 ਭਾਈ, ਫੋਨ ਤੇ ਕਰਾਂਗੇ।
ਮੁੱਲ ਫੋਨ ਤੇ ਆਦਤ ਜੀ ਨਹੀਂ ਪਈ ਫੋਨ ਦੇ ਆਪਾਂ।
ਹਾਂ ਆ ਤੇ ਫਿਰ ਤੁਹਾਨੂੰ ਪਤਾ ਸੌ ਪਰਦਾ ਹੁੰਦਾ, ਅਗਲੇ ਵਿੱਚ ਨਹੀਂ ਹੁੰਦੀ ਖੜ ਕੇ।
ਠੀਕ ਹੈ ਜੀ, ਕੋਸ਼ਿਸ਼ ਕਰਿਆ ਕਰੋ,
ਬਾਕੀ ਇਹ ਆ ਵੀ ਨਗੀਨਾ ਜਿਹੜਾ ਲੈ ਜਾਊਗਾ ਨਾ ਤੇ ਚਾਰ ਸੂਏ ਪੀਣ ਵਾਲੀ ਆ।
ਕੋਸ਼ਿਸ਼ ਕਰਿਆ ਕਰੋ ਅਮਰਜੀਤ, ਮੁੱਲ ਆਪਾਂ ਨਾ ਇੱਕ ਦੇ ਪਸ਼ੂ ਦਾ ਵਿੱਚ ਦੱਸਿਆ ਕਰੀ ਜੀ।
ਕੋਈ ਨੀ ਕੋਈ ਨੀ, ਦੱਸ ਦਿਆ ਕਰਾਂਗੇ ਭਾਈ।
ਹਾਂ, ਕਿਉਂਕਿ ਕਈ ਵੀਰ ਫਿਰ ਇਤਰਾਜ਼ ਕਰਦੇ ਆ।
ਤੁਸੀਂ ਕੋਈ ਚਾਹੀਦੇ ਆ, ਅਗਲੀ ਮੈਂ ਤਾਂ ਦੱਸਦਾ।
ਠੀਕ ਹੈ ਜੀ। ਲਓ ਦੋਸਤੋ, ਕਰੋ ਚੈੱਕ। ਦੋਸਤੋ ਪੂਰੀ ਸ਼ੌਕੀਨ ਆ, ਸਾਂਭੀ ਆ ਪੂਰੀ, ਜੰਮੀ ਪਲੀ ਰਾਜੀ ਪੂਰੀ ਆ। ਸੂਣ ਦੇ ਵਿੱਚ ਦੋਸਤੋ ਜਿਹੜਾ ਟਾਈਮ ਅਜੇ ਪੰਜ ਸੱਤ ਦਿਨ ਦਾ ਬਾਕੀ ਪਿਆ ਵਾ। ਪਿੱਠ ਪੁੜੇ ਦੀ ਚੜਾਈ ਇੱਕ ਵਾਰੀ ਫੇਰ ਚੈੱਕ ਕਰ ਲਓ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।